ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਬੜੀ ਖੁਸ਼ੀ ਦੀ ਗੱਲ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸੈਨਾ ਅਖੰਡ ਭਾਰਤ ਔਰ ਵਿਸ਼ਵ ਹਿੰਦੂ ਸੰਘ ਦੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਪ੍ਰਭੂ ਸ਼੍ਰੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੇ ਜਨਮ ਉਤਸਵ ਸੰਬੰਧ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਚਾਰ ਅਪ੍ਰੈਲ ਸ਼ੁੱਕਰਵਾਰ ਨੂੰ ਮੋਨੀ ਬਾਬਾ ਮੰਦਰ ਦਾਣਾ ਮੰਡੀ ਤੋਂ ਠੀਕ ਦੁਪਹਿਰ ਤਿੰਨ ਵਜੇ ਕੱਢੀ ਜਾ ਰਹੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਪ੍ਰਭੂ ਭਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਸ਼ੋਭਾ ਯਾਤਰਾ ਦਾ ਹਿੱਸਾ ਬਣੋ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ ਸਾਰੇ।
ਜੈ ਸ਼੍ਰੀ ਰਾਮ।
ਸ਼ਿਵ ਸੈਨਾ ਅਖੰਡ ਭਾਰਤ ਤੇ ਵਿਸ਼ਵ ਹਿੰਦੂ ਸੰਘ ਵੱਲੋਂ ਦਿਨਾਂਕ ਚਾਰ ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਬਹੁਤ ਹੀ ਸੋਹਣੀਆਂ ਝਾਕੀਆਂ ਹੋਣਗੀਆਂ ਰਾਮ ਜੀ ਦੀਆਂ। ਉਹਦੇ ਦਰਸ਼ਨ ਲਈ ਪੂਰੀ ਸੰਗਤ ਨੂੰ, ਪੂਰੇ ਦ- ਫਗਵਾੜੇ ਦੀ ਸੰਗਤ ਨੂੰ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਕਿ ਇਹਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਦਾ ਗੁਣਗਾਨ ਵਿੱਚ ਸ਼ਾਮਲ ਹੋ, ਪ੍ਰਭੂ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਸ਼ਹਿਰ ਵਾਸੀਆਂ ਨੂੰ ਬ- ਸੂਚਿਤ ਕੀਤਾ ਜਾਂਦਾ ਹੈ ਕਿ ਸ਼ਿਵ ਸੈਨਾ ਅਖੰਡ ਭਾਰਤ ਔਰ ਵਿਸ਼ਵ ਹਿੰਦੂ ਸ਼- ਸੰਘ ਵੱਲੋਂ ਇੱਕ ਅ, ਸ਼- ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਅ, ਆਪਣੇ ਆਪਣੇ ਅ, ਬਾਜ਼ਾਰਾਂ ਵਿੱਚ ਸਟਾਲ ਲਗਾ ਕੇ ਸ਼ੋਭਾ ਯਾਤਰਾ ਦਾ ਸਵਾਗਤ ਕਰੀਏ। ਪੁਸ਼ਪ ਵਰਸ਼ਾ ਦੇ ਨਾਲ ਅ, ਇਸ ਯਾਤਰਾ ਨੂੰ ਅੱਗੇ ਵਧਾਈਏ ਔਰ ਸਾਰੇ ਅ, ਅਜੇ ਮਹਿਤਾ ਜੀ ਦਾ ਸਹਿਯੋਗ ਕਰਕੇ ਆਪਣੇ ਅ, ਅ- ਆਪਣੇ ਅ,
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਪੂਰੇ ਸਮੂਹ ਫਗਵਾੜਾ ਨਿਵਾਸੀ ਵੀਰ, ਭੈਣ, ਭਰਾ ਸਾਰਿਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ ਦੀ ਵੱਲੋਂ ਇਸ ਪਾਵਨ ਨਵਰਾਤਰੇ ਦੇ ਵਿੱਚ ਮਿਤੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਸ੍ਰੀ ਰਾਮਚੰਦਰ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਇਹ ਸ਼ੋਭਾ ਯਾਤਰਾ ਬੜੀ ਵਿਰਾਟ ਹੈ। ਬੜੇ ਚਿਰਾਂ ਬਾਅਦ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਨੇ ਆਪਣਾ ਸਥਾਨ ਗ੍ਰਹਿਣ ਕੀਤਾ ਔਰ ਹੁਣ ਸ਼ਹਿਰ ਸ਼ਹਿਰ ਇਸ ਦੀਆਂ ਧੂਮਾਂ ਮਚੀਆਂ ਹੋਈਆਂ। ਸੋ ਮੇਰੇ ਵੱਲੋਂ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਖੁਸ਼ਨੁਮਾ ਮਾਹੌਲ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਚਾਰ ਅਪ੍ਰੈਲ ਦੋ ਹਜ਼ਾਰ ਚਾਰ ਨੂੰ ਠੀਕ ਤਿੰਨ ਵਜੇ ਅਸੀਂ ਮੌਨੀ ਬਾਬਾ ਮੰਦਿਰ ਦੇ ਵਿੱਚ ਪਹੁੰਚਣਾ ਹੈ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕਰਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਲੈਣਾ, ਆਪਣੇ ਪਰਿਵਾਰ ਦਾ, ਜਨ ਦਾ ਕਲਿਆਣ ਕਰਨਾ। ਸੋ ਇੱਕ ਵਾਰੀ ਫੇਰ ਦੁਬਾਰਾ ਸਮੁੱਚੇ ਫਗਵਾੜਾ ਨਿਵਾਸੀਆਂ ਨੂੰ, ਵੀਰਾਂ, ਭੈਣਾਂ, ਭਰਾਵਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਜੀ ਕਿ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਇੱਕ ਸਾਈਡ ਤੇ ਰੱਖਦੇ ਹੋਏ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕਰਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਆਸ਼ੀਰਵਾਦ ਪ੍ਰਾਪਤ ਕਰਨਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
जय श्री राम। जय श्री राम। शिव सेना अखंड भारत व विश्व हिंदू संघ की ओर से रामनवमी के उपलक्ष्य में विशाल शोभा यात्रा चार अप्रैल दो हज़ार पच्चीस शुक्रवार को दोपहर बाद तीन बजे मौनी बाबा मंदिर से निकाली जा रही है। सो मैं सभी सनातन धर्म प्रेमियों और राम भक्तों से विनम्र निवेदन करता हूं कि इस शोभा यात्रा की शोभा को बढ़ाने के लिए वहाँ पर समय से पहुँचे और इस संस्था का तन मन धन से सहयोग करें। बहुत बहुत धन्यवाद। जय श्री राम।
ਜੈ ਸ਼੍ਰੀ ਰਾਮ।
शिवसेना अखंड भारत एवं विश्व हिंदू संघ की ओर से चार अप्रैल शुक्रवार को फगवाड़ा में श्री राम नवमी की जो शोभा यात्रा है वो निकलने जा रही है। मुझे खुशी है इस बात की कि जो लोग धर्म के साथ जुड़े हुए हैं वो पुण्य का कार्य कर रहे हैं। पुण्य का कार्य करना सबसे मुश्किल काम होता है। धर्म का काम उन वो ही लोग कर सकते हैं जो धर्म के बारे में कुछ जानते हों। धर्म हमारी आत्मा है। सनातन के लिए काम करना बहुत मुश्किल है आज आज के दौर में, लेकिन जिस शौर्य एवं श्रद्धा के साथ आज काम हो रहा है उसके लिए श्री अजय मेहता, हमारे नेहरा जी और अन्य साथी अनिल गोयल जी बधाई के पात्र हैं। मैं फगवाड़ा की जनता को अनुरोध करूंगा कि वो चार अप्रैल को रामनवमी शोभा यात्रा जो मौनी बाबा के मंदिर से शुरू होगी दोपहर ठीक तीन बजे, उसमें बड़ी संख्या में उपस्थित हों, क्योंकि हमारी जितनी बड़ी संख्या होगी उतना ही ये शोभा यात्रा प्रभावशाली होगी। घरों में बैठकर सिर्फ आनंद मत लें टीवी से या निजी तौर पर दुकानों पर बैठकर, निजी तौर पर आप इस यात्रा में शामिल हों, उससे आयोजकों का हौसला भी बढ़ेगा और धर्म की जय जयकार भी होगी। धन्यवाद।